ਚੰਗਾ ਭਲਾ ਇਹਨਾਂ ਦੇ ਹੱਥ ਵਿੱਚ ਮੌਕਾ ਸੀ, ਚੰਗੇ ਭਲੇ ਆਈਆਂ ਵੀ ਸੀ ਕੁੜੀ ਨੂੰ ਲੈਣ ਵਾਸਤੇ, ਇਹਨਾਂ ਨੇ ਹੱਥੋਂ ਹੀ ਮੌਕਾ ਗਵਾ ਤਾ। ਮੇਰੀ ਸਲਾਹ ਮੈਂ ਵੀਰੇ ਨੂੰ ਫੋਨ ਕਰਾਂ, ਵੀਰੇ ਨਾਲ ਗੱਲ ਕਰਾਂ, ਕੀ ਕਹਿੰਦੇ ਉਹ। ਹੈਲੋ, ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਜੇ? ਹਾਂ ਹਾਂ, ਮੈਂ ਵੀ ਠੀਕ ਹਾਂ ਬਸ। ਹੋਰ ਸੁਣਾਓ, ਕੀ ਕਰੀ ਜਾਂਦੇ, ਕੰਮ ਤੇ ਕਿ ਘਰ ਜੇ? ਅੱਛਾ ਅੱਛਾ। ਵੀਰੇ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਮੈਂ ਕਿਹਾ ਮਨਮੀਤ ਦੀ ਸੱਸ ਤੇ ਉਹਦੀ ਨਨਾਣ ਨਾ ਦੋਨੋਂ ਲੈਣ ਆਈਆਂ ਸੀ ਉਹਨਾਂ, ਤੇ ਇਹਨਾਂ ਨੇ ਨਾ ਭੇਜਿਆ ਨਹੀਂ। ਲੱਕੀ ਤੇ ਭਾਬੀ ਨਾ ਦੋਨੋਂ ਜਿੱਦ ਤੇ ਅੜੇ ਨੇ ਵੀ ਨਹੀਂ ਭੇਜਣਾ ਜਿੰਨੀ ਦੇਰ ਰਿੰਕਪਾਲ ਨਹੀਂ ਆਉਂਦਾ। ਆ ਕੇ ਰਿੰਕਪਾਲ ਲੱਕੀ ਕੋਲੋਂ ਮਾਫੀ ਮੰਗੇ ਤੇ ਫੇਰ ਭੇਜਣਾ ਇਹਨਾਂ ਨੂੰ। ਤੇ ਹੁਣ ਦੱਸੋ ਕੀ ਕਰਨਾ ਵਾ? ਭਾਬੀ ਨੂੰ ਤੇ ਬਸ ਇਹੀ ਟੈਨਸ਼ਨ ਲੱਗੀ ਆ ਵੀ ਪਤਾ ਨਹੀਂ ਮਨਮੀਤ ਕਦੋਂ ਜਾਏਗੀ, ਕਦੋਂ ਜਾਏਗੀ, ਬਸ ਇਹੀ ਟੈਨਸ਼ਨ ਲੱਗੀ। ਤੁਸੀਂ ਦੱਸੋ ਹੁਣ ਕੀ ਕਰਨਾ ਚਾਹੀਦਾ? ਹਾਂਜੀ। ਨਹੀਂ ਵੀਰੇ, ਮੈਂ ਨਹੀਂ ਜਾਣਾ। ਮੈਂ ਤੇ ਨਾ ਬਾਹਰ ਹੀ ਹੈਗੀ ਹਾਂ ਇਸ ਮਸਲੇ 'ਚੋਂ, ਕਿਉਂਕਿ ਮੈਂ ਤੇ ਬੜੀਆਂ ਗੱਲਾਂ ਅੱਗੇ ਹੀ ਸੁਣੀਆਂ ਵਾ। ਜੋ ਮੈਂ ਸਲਾਹ ਦਿੰਦੀ ਨਾ, ਇਹਨਾਂ ਨੂੰ ਚੰਗੀ ਨਹੀਂ ਲੱਗਦੀ। ਇਸ ਕਰਕੇ ਮੈਨੂੰ ਬਹੁਤ ਗੱਲਾਂ ਕਰਦੇ, ਲੱਕੀ ਵੀ ਬਹੁਤ ਗੱਲਾਂ ਕਰਦਾ, ਤੇ ਮੈਂ ਇਸ ਮਸਲੇ 'ਚੋਂ ਬਾਹਰ ਹੈਗੀ ਹਾਂ ਹੁਣ। ਤੇ ਮੈਂ ਤੇ ਇਹੀ ਕਿਹਾ ਕਿ ਤੁਸੀਂ ਆਪ ਹੀ ਫੋਨ ਕਰਕੇ ਪੁੱਛੋ ਵੀ ਕਦੋਂ ਆਉਣਾ ਉਹਨਾਂ ਨੇ ਲੈਣ ਵਾਸਤੇ। ਨਹੀਂ ਵੀਰੇ, ਮੈਨੂੰ ਨਾ ਜ਼ੋਰ ਨਾ ਲਾਓ ਬਹੁਤਾ ਵੀ ਮੈਂ ਨਹੀਂ ਜਾਣਾ। ਨਹੀਂ ਨਹੀਂ, ਤੁਹਾਡਾ ਤੇ ਮੈਂ ਮਾਣ ਰੱਖਦੀ ਹਾਂ, ਮੇਰੇ ਵੱਡੇ ਹੋ, ਮੇਰੇ ਪਿਓਆਂ ਬਰਾਬਰ ਹੋ, ਪਰ ਇਹ ਇੱਥੇ ਤੇ ਮੈਨੂੰ ਗੱਲਾਂ ਕਰਦੇ ਨਾ, ਇਹ ਨਹੀਂ ਨਾ ਚੰਗਾ ਸਮਝਦੇ ਮੈਨੂੰ। ਇਹ ਕਹਿੰਦੇ ਹਰ ਗੱਲ 'ਚ ਭੂਆ ਦਾ ਹੀ ਕਲੇਸ਼ ਹੁੰਦਾ। ਚਲੋ, ਤੁਹਾਡੇ ਕਹਿਣ ਤੇ ਮੈਂ ਵੇਖ ਲਾਂਗੀ ਗੱਲ ਕਰਕੇ। ਚਲੋ ਠੀਕ ਆ ਵੀਰ ਜੀ, ਸਤਿ ਸ਼੍ਰੀ ਅਕਾਲ। ਮੈਂ ਨਾ ਆਪਣੇ ਵੀਰ ਦੇ ਕਹਿਣ ਤੇ ਜਾਵਾਂਗੀ, ਗੱਲ ਕਰਾਂਗੀ ਵੀ ਕੁੜੀ ਦਾ ਘਰ ਵਸੇ, ਕਿਸੇ ਹਿਸਾਬ ਨਾਲ ਕੁੜੀ ਆਪਣੇ ਘਰ ਜਾਵੇ। ਇਹ ਨਾ ਹੋਵੇ ਇਹਨਾਂ ਦੀਆਂ ਗੱਲਾਂ ਪਿੱਛੇ ਤੇ ਕੁੜੀ ਇੱਥੇ ਹੀ ਬੈਠੀ ਰਵੇ ਤੇ ਸਾਰਾ ਕੰਮ ਖਰਾਬ ਹੋ ਜਾਏ। ਚਲੋ, ਦੇਖਦੀ ਹਾਂ ਮੈਂ ਜਾ ਕੇ।
ਹੁਣ ਨਾ ਤੇ ਮੈਂ ਕੋਈ ਫੋਨ ਕਰਨਾ ਭੂਆ ਜੀ ਨੂੰ ਤੇ ਨਾ ਹੀ ਉਹਨਾਂ ਦਾ ਫੋਨ ਆਇਆ ਆ। ਤੇ ਹੁਣ ਮੈਨੂੰ ਨਹੀਂ ਪਤਾ ਮਸਲੇ ਦਾ ਹੱਲ ਨਿਕਲੂਗਾ ਕਿੱਦਾਂ, ਕਿਉਂਕਿ ਇਹ ਕਹਿੰਦੇ ਮੈਂ ਜਾਣਾ ਨਹੀਂ ਤੇ ਨਾ ਹੀ ਉੱਧਰਲੀ ਕੋਈ ਗੱਲ ਪਤਾ ਲੱਗਣ ਦੀ ਆ। ਹੁਣ ਮੈਂ ਕਰਾਂ ਤੇ ਕੀ ਕਰਾਂ, ਸਮਝ ਨਹੀਂ ਆਉਂਦੀ।
ਅੰਜੂ।
ਭੂਆ ਜੀ।
ਹਾਂ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਅੰਜੂ?
ਠੀਕ ਆ ਭੂਆ ਜੀ, ਬੈਠ ਜਾਓ ਤੁਸੀਂ।
ਤੇ ਹੋਰ ਮੈਂ ਕਿਹਾ ਮੈਂ ਜਾਂਦੀ ਹਾਂ, ਮੈਂ ਤਾਂ ਤੈਨੂੰ ਥੱਲੇ ਇੰਨੀਆਂ ਆਵਾਜ਼ਾਂ ਦਿੱਤੀਆਂ, ਗੇਟ ਖੁੱਲ੍ਹਾ ਸੀ।
ਉਹ ਰਿੰਕਪਾਲ ਗਏ ਸੀ।
ਅੱਛਾ।
ਮੈਨੂੰ ਲੱਗਦਾ ਫਿਰ ਉਹ ਜਾਂਦੇ ਜਾਂਦੇ ਨਾ ਯਾਦ ਭੁੱਲ ਗਿਆ, ਦਰਵਾਜ਼ਾ ਖੁੱਲ੍ਹਾ ਹੀ ਛੱਡ ਗਿਆ।
ਹਾਂ, ਗੇਟ ਖੁੱਲ੍ਹਾ ਤੇ ਫਿਰ ਮੈਂ ਆ ਗਈ ਉੱਪਰ ਸਿੱਧੀ।
ਅੱਛਾ ਜੀ।
ਹੋਰ ਬੜਾ ਸੋਚਾਂ 'ਚ ਪਈ ਹੋਈ, ਕੀ ਗੱਲ ਆ?
ਸੋਚਾਂ 'ਚ ਭੂਆ ਜੀ ਪੈਣਾ ਹੀ ਆ ਹੁਣ, ਤੁਹਾਨੂੰ ਪਤਾ ਹੀ ਆ ਉੱਦਣ ਗਈ ਆ ਮੈਂ, ਨਾ ਉਹਨਾਂ ਨੇ ਭੇਜਿਆ ਤੇ ਨਾ ਹੀ ਹੁਣ ਰਿੰਕਪਾਲ ਮੰਨਣ ਦੇ ਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਹੁਣ ਮੈਂ ਕਰਾਂ ਕੀ।
ਤੇ ਕੀ ਕਹਿੰਦਾ ਕੀ ਰਿੰਕੂ ਹੁਣ?
ਨਹੀਂ ਜਾਣਾ ਕਹਿੰਦੇ ਮੈਂ, ਜਦ ਤੱਕ ਕਹਿੰਦੇ ਲੱਕੀ ਮਾਫੀ ਨਹੀਂ ਮੰਗੂਗਾ, ਮੈਂ ਨਹੀਂ ਕਹਿੰਦੇ ਉਸ ਘਰ ਪੈਰ ਪਾਉਣਾ।
ਉੱਧਰ ਉਹ ਜਿੱਦ ਤੇ ਅੜਿਆ, ਇੱਧਰ ਉਹ ਜਿੱਦ ਤੇ ਅੜਿਆ ਵਾ, ਤੇ ਫਿਰ ਕੀ ਬਣੇਗਾ ਇਸ ਤਰ੍ਹਾਂ? ਕਿੱਦਾਂ ਆਏਗੀ ਮਨਮੀਤ ਇੱਥੇ?
ਤੇ ਭੂਆ ਜੀ ਤੁਹਾਡੇ ਸਾਹਮਣੇ ਤੇ ਮੈਂ ਉੱਦਣ ਗਈ ਆ ਤੇ ਕਿੱਦਾਂ ਮਾਵਾਂ ਧੀਆਂ ਦੋਵਾਂ ਕਹਿਣ ਦੀਆਂ ਸੀ, ਪਰ ਫਿਰ ਵੀ ਮਨਮੀਤ ਨੂੰ ਮੈਂ ਕਿਹਾ, ਮੈਂ ਕਿਹਾ ਤੂੰ ਆਪਣਾ ਫੈਸਲਾ ਦੱਸ। ਮਨਮੀਤ ਨੇ ਤੁਹਾਡੇ ਸਾਹਮਣੇ ਕਹਿ ਹੀ ਦਿੱਤਾ, ਮੈਂ ਆਪਣੇ ਭਰਾ ਤੋਂ ਤੇ ਮਾਂ ਤੋਂ ਬਾਹਰੀ ਹੋ ਕੇ ਨਹੀਂ ਜਾਣਾ। ਤੇ ਮੈਂ ਹੁਣ ਫਸ ਗਈ ਵਿਚਕਾਰ, ਮੈਂ ਹੁਣ ਕੀ ਕਰਾਂ, ਮੈਨੂੰ ਤਾਂ ਕੁਛ ਸਮਝ ਨਹੀਂ ਆਉਣ ਦਿਆ।
ਮੈਂ ਕਿਹਾ ਚੱਲ ਮੈਂ ਜਾਂਦੀ ਹਾਂ, ਮੈਂ ਆਪ ਗੱਲ ਕਰਕੇ ਆਉਂਦੀ ਹਾਂ। ਤੇ ਕਿੱਥੇ ਰਿੰਕੂ, ਕਿੱਥੇ ਆ ਹੁਣ?
ਆ ਜਾਣਾ ਭੂਆ ਜੀ, ਬਾਜ਼ਾਰ ਗਏ ਨੇ ਇਹ।
ਅੱਛਾ, ਤੇ ਟਾਈਮ ਲੱਗਣਾ ਕਿ ਆ ਜਾਣਾ ਜਲਦੀ?
ਨਹੀਂ ਨਹੀਂ, ਮੈਨੂੰ ਕਹਿ ਕੇ ਗਏ ਆ 10 ਕੁ ਮਿੰਟ ਹੀ ਲੱਗਣੇ ਸੀ।
ਅੱਛਾ।
ਆਉਣ ਵਾਲੇ ਹੀ ਹੋਣੇ ਮੈਨੂੰ ਲੱਗਦਾ।
ਹਾਂ, ਮੈਂ ਕਿਹਾ ਚੱਲ ਮੈਂ ਆਪ ਜਾਂਦੀ, ਫਿਰ ਮੈਂ ਕੋਈ ਗੱਲ ਕਰਦੀ ਹਾਂ। ਮੈਂ ਤੇ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਆਪ ਫੋਨ ਕਰਕੇ ਪੁੱਛ ਲਓ, ਮੈਂ ਕਿਹਾ ਮੈਂ ਤੇ ਕਿਸੇ ਗੱਲ 'ਚ ਆਉਣਾ ਨਹੀਂ ਹੋਣਾ।
ਹਾਂਜੀ।
ਤੇ ਫਿਰ ਉਹ ਆਪ ਵੀ ਨਹੀਂ ਨਾ ਹੁਣ ਫੋਨ ਕਰਦੇ। ਅੰਜੂ ਵੇ ਮੇਰੀ ਗੱਲ ਸੁਣ, ਮੈਂ ਨਾ ਸਵੇਰੇ ਵੇਖਿਆ ਕਿ ਭਾਬੀ ਨਾ ਬਹੁਤ ਟੈਨਸ਼ਨ 'ਚ ਹੈਗੇ ਆ।
ਅੱਛਾ ਜੀ।
ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਹਾਨੂੰ ਕਾਹਦੀ ਟੈਨਸ਼ਨ ਲੱਗੀ ਭਾਬੀ ਦੱਸੋ? ਕਹਿੰਦੇ ਫੋਨ ਤੇ ਕੋਈ ਆਇਆ ਨਹੀਂ ਉੱਧਰੋਂ ਤੇ ਨਾ ਉਹ ਆਪ ਆਏ। ਤੇ ਮੈਂ ਕਿਹਾ ਤੁਸੀਂ ਆਪ ਚੱਲ ਮਤਲਬ ਕਿ ਫੋਨ ਕਰ ਲਓ। ਨਹੀਂ, ਕਹਿੰਦੇ ਮੈਂ ਨਹੀਂ ਕਰਨਾ। ਫਿਰ ਮੈਂ ਨਾ ਸੋਚਿਆ ਵੀ ਮੈਂ ਨਾ ਵੀਰੇ ਨੂੰ ਫੋਨ ਕਰਾਂ, ਵੀਰੇ ਨਾਲ ਗੱਲ ਕਰਾਂ।
ਅੱਛਾ ਜੀ।
ਫਿਰ ਮੈਂ ਆਪਣੇ ਵੀਰੇ ਨੂੰ ਫੋਨ ਕੀਤਾ, ਮੈਂ ਉਹਨਾਂ ਨਾਲ ਗੱਲ ਕੀਤੀ।
ਉਹ ਕੀ ਕਹਿੰਦੇ ਫਿਰ?
ਤੇ ਉਹ ਕਹਿੰਦੇ ਵੀ ਤੂੰ ਜਾ ਕੇ ਗੱਲ ਕਰ।
ਮਨਮੀਤ ਦੀ ਮੰਮੀ ਟੈਨਸ਼ਨ 'ਚ ਆ।
ਹਾਂ।
ਤੇ ਮੈਂ ਉੱਦਣ ਗਈ ਆ ਤੇ ਉੱਦਣ ਮੇਰੇ ਨਾਲ ਭੇਜ ਦਿੰਦੇ, ਮੰਮੀ ਨੂੰ ਵੀ ਨਾਲ ਲੈ ਕੇ ਗਈ ਆ। ਹੁਣ ਆਪ ਵੀ ਉੱਦਣ ਟੈਨਸ਼ਨ 'ਚ ਪਏ, ਇੱਧਰ ਮੈਨੂੰ ਵੀ ਟੈਨਸ਼ਨ 'ਚ ਪਾਇਆ। ਤੁਹਾਨੂੰ ਪਤਾ ਜਦੋਂ ਮੈਂ ਆਈ ਆ, ਪਹਿਲਾਂ ਤਾਂ ਮੈਂ ਉਹਨਾਂ ਮਾਵਾਂ ਧੀਆਂ ਦੀਆਂ ਗੱਲਾਂ ਸੁਣ ਕੇ ਆਈ ਤੇ ਫਿਰ ਰਿੰਕਪਾਲ ਮੈਨੂੰ ਆਣ ਕੇ ਉਹ ਮੈਨੂੰ ਬੜਾ ਬੋਲੇ ਕਿ ਤੂੰ ਕਿੱਦਾਂ ਚਲੇਗੀ ਮੈਨੂੰ ਬਿਨਾਂ ਦੱਸੇ। ਮੈਂ ਤਾਂ ਦੋਵੇਂ ਪਾਸੇ ਹੀ ਫਸ ਗਈ ਆ।
ਉਹ ਤੇ ਹੈਗਾ ਹੀ ਆ ਨਾ। ਤੇ ਹੁਣ ਮੇਰਾ ਵੀ ਇੱਕ ਹਿਸਾਬ ਦਾ ਫਸਣ ਵਾਲਾ ਹੀ ਹਿਸਾਬ ਹੋ ਗਿਆ ਨਾ। ਹੁਣ ਉਹਨਾਂ ਵੱਲ ਵੇਖਾਂ ਤੇ ਮੇਰਾ ਦਿਲ ਨਹੀਂ ਕਰਦਾ ਉਹਨਾਂ ਦੇ ਨਾਲ ਤੁਰਨ ਨੂੰ, ਅੱਗੇ ਲੱਗਣ ਨੂੰ, ਕਿਉਂਕਿ ਮੈਂ ਬੁਰੀ ਆ। ਤੇ ਜੇ ਮੈਂ ਉੱਧਰੋਂ ਆਪਣੇ ਵੀਰ ਦਾ ਮੂੰਹ ਵੇਖਾਂ ਤੇ ਮੈਂ ਤਾਂ ਕਰਕੇ ਆਈ ਆ। ਮੈਂ ਕਿਹਾ ਚੱਲ ਮੈਂ ਜਾਂਦੀ ਆ, ਕੋਈ ਗੱਲ ਨਹੀਂ, ਮੈਂ ਗੱਲ ਕਰਕੇ ਆਉਂਦੀ ਹਾਂ।
ਬਸ ਭੂਆ ਜੀ ਮੈਂ ਵੀ ਆਪਣੇ ਵੀਰ ਦੇ ਮੂੰਹ ਨੂੰ ਹੀ ਆ ਕਿ ਮੇਰਾ ਵੀਰ ਦਾ ਘਰ ਵਸ ਜੇ। ਉਧਰ ਉਹਨਾਂ ਦੀਆਂ ਗੱਲਾਂ ਸੁਣਦੀ ਫਿਰਦੀ, ਇੱਧਰ ਮੈਂ ਰਿੰਕਪਾਲ ਦੀਆਂ ਗੱਲਾਂ ਸੁਣਦੀ ਆ। ਤੇ ਪਰ ਇਹ ਤਾਂ ਕਿਸੇ ਗੱਲ ਨੂੰ ਕਿਸੇ ਅੰਨੇ ਬੰਨੇ ਨਹੀਂ ਲਾਉਣ ਦੀਆਂ ਹੈਗੀਆਂ।
ਇਹ ਨਹੀਂ ਨਾ ਲਾਉਂਦੇ, ਇਹ ਤਿੰਨੇ ਅੜੇ ਹੋਏ ਆ। ਇਹ ਨਹੀਂ ਨਾ ਚਾਹੁੰਦੇ ਹੈਗੇ, ਨਾ ਹੀ ਲੱਕੀ ਚਾਹੁੰਦਾ ਮੇਰੀ ਭੈਣ ਦਾ ਘਰ ਵਸੇ।
ਚੱਲ ਭੂਆ ਜੀ ਹੁਣ ਤੁਸੀਂ ਆਏ ਆ ਨਾ, ਤੁਹਾਡੇ ਵੀਰ ਨੇ ਕਿਹਾ ਨਾ, ਤੁਸੀਂ ਰਿੰਕਪਾਲ ਨਾਲ ਗੱਲ ਕਰਿਓ ਫਿਰ।
ਉਹ ਤੇ ਮੈਂ ਗੱਲ ਹੀ ਕਰਨ ਆਈ ਆ। ਉਹਨਾਂ ਨੇ ਤੇ ਮੈਨੂੰ ਕਿਹਾ ਵਾ, ਕਹਿੰਦੇ ਤੂੰ ਮੇਰੇ ਕਰਕੇ ਜਾ, ਇੱਕ ਵਾਰੀ ਗੱਲ ਤੇ ਕਰਕੇ ਆ। ਮੈਂ ਕਿਹਾ ਚੱਲ ਵੀਰੇ ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਮੈਂ ਹੋ ਕੇ ਆਨੀ ਆ, ਗੱਲ ਕਰਕੇ ਆਨੀ। ਹੁਣ ਉਹ ਤੇ ਵਿਚਾਰੇ ਬਾਹਰ ਬੈਠੇ ਪਰਦੇਸ ਵਿੱਚ।
ਹਾਂ ਬਸ।
ਪਰਦੇਸ 'ਚ ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਬਾਹਰ ਬੰਦਾ ਬੈਠਾ, ਉਹਨੂੰ ਟੈਨਸ਼ਨ ਨਾ ਦਈਏ ਜ਼ਿਆਦਾ।
ਕਿਉਂ ਟੈਨਸ਼ਨ ਦੇਣੀ, ਇਸੇ ਕਰਕੇ ਮੈਂ ਆਪਣੇ ਵੀਰ ਨੂੰ ਨਹੀਂ ਦੱਸਦੀ ਸੀ।
ਹਾਂ, ਪਰ ਨਹੀਂ, ਇਹਨਾਂ ਨੂੰ ਇਹ ਸਮਝ ਨਹੀਂ ਨਾ ਹੈਗੀ ਤੇ ਹੁਣ ਆਪ ਟੈਨਸ਼ਨ 'ਚ ਬੈਠੇ ਆ।
ਬਿਨਾਂ ਵਜ੍ਹਾ ਤੋਂ ਟੈਨਸ਼ਨ ਲੈ ਲਈ ਆ। ਜੇ ਉਹ ਉਦਣ ਹੀ ਮਨਮੀਤ ਨੂੰ ਭੇਜ ਦਿੰਦੇ ਤੇ ਸਾਰਾ ਮਸਲਾ ਹੱਲ ਹੋ ਜਾਣਾ ਸੀ। ਇੰਨੀਆਂ ਟੈਨਸ਼ਨਾਂ ਲੈਣ ਦੀ ਲੋੜ ਹੀ ਨਹੀਂ ਪੈਣੀ ਸੀ।
ਉਹ ਤੇ ਗੱਲ ਹੁਣ ਆਕੜਾਂ ਕਰਕੇ ਧੀਆਂ ਦੇ ਘਰ ਨਹੀਂ ਵਸਦੇ।
ਹਾਂ, ਚਲੋ ਕੋਈ ਗੱਲ ਨਹੀਂ, ਆਉਣ ਵਾਲੇ ਰਿੰਕਪਾਲ।
ਆ ਮੈਂ ਤੇ ਉਹੀ ਇਸੇ ਕਰਕੇ ਵੇਟ ਕਰਨ ਡਈ ਵੀ ਚਲੋ ਆ ਜਾਏ ਰਿੰਕੂ ਤੇ ਮੈਂ ਗੱਲ ਕਰਕੇ ਹੀ ਜਾਵਾਂ।
ਤੁਸੀਂ ਕਰਿਓ ਗੱਲ ਫਿਰ ਉਹਨਾਂ ਨਾਲ।
ਆਹੋ, ਇਹ ਤੇ ਹੈਗਾ ਹੀ ਆ।
ਲਓ ਭੂਆ ਜੀ, ਆ ਹੀ ਗਏ ਨੇ ਰਿੰਕਪਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਰਿੰਕੂ? ਬਸ ਠੀਕ ਆ। ਕਿੱਥੇ ਬਾਹਰ ਚਲ ਗਏ?
ਆ ਮੈਂ ਥੋੜਾ ਕੰਮ ਗਿਆ ਸੀ।
ਅੱਛਾ, ਮੈਂ ਵੇਖ ਲਾ ਅੱਜ ਮੈਂ ਕਿਹਾ ਚੱਲ ਮੈਂ ਆਪ ਹੀ ਜਾਂਦੀ ਆ, ਰਿੰਕੂ ਨਾਲ ਗੱਲ ਕਰਕੇ ਆਨੀ ਆ ਵੀ ਉਸ ਦਿਨ ਗਏ ਸੀ ਤੇਰੇ ਇਹਦੇ ਮੰਮੀ ਵੀ ਅੰਜੂ ਦੇ ਤੇ ਅੰਜੂ ਵੀ, ਤੇ ਚਲੋ ਇਹ ਤੇ ਆਪਣੇ ਵੱਲੋਂ ਕਹਿੰਦੇ ਸੀ ਵੀ ਅਸੀਂ ਹੁਣ ਆਏ ਆ ਤੇ ਚਲੋ ਸਾਡੇ ਨਾਲ ਭੇਜ ਦਿਓ। ਤੇ ਪਰ ਹੁਣ ਮੈਂ ਕਿਹਾ ਤੂੰ ਵੀ ਅੜੀਆਂ ਤੇ ਅੜਿਆ ਵੀ ਮੈਂ ਨਹੀਂ ਜਾਣਾ। ਉਹਨਾਂ ਨੂੰ ਹੈਗਾ ਕਿ ਰਿੰਕਪਾਲ ਆਵੇ ਤੇ ਫੇਰ ਹੀ ਅਸੀਂ ਭੇਜਣਾ ਮਨਮੀਤ ਨੂੰ। ਤੇ ਹੁਣ ਛੱਡੋ ਬੇਟਾ, ਜਿੱਦ ਛੱਡੋ ਤੇ ਜਾਓ ਉੱਧਰ ਬਹਿ ਕੇ ਗੱਲ ਕਰੋ ਤੇ ਲਿਆਓ ਕੁੜੀ ਨੂੰ ਘਰ, ਵਿੱਚ ਲੱਕੀ ਨੂੰ ਵੀ ਬਿਠਾਉਣਾ ਵਾ, ਫੇਰ ਹੀ ਗੱਲ ਕਰਨੀ।
ਜੇ ਤਾਂ ਭੂਆ ਜੀ ਕਿਸੇ ਨੇ ਕਿਸੇ ਨੇ ਛੱਡਣੀ ਪੈਣੀ ਆ, ਜਾਂ ਇਹਨਾਂ ਨੂੰ ਤੇ ਜਾਂ ਫਿਰ ਉਹਨਾਂ ਨੂੰ, ਜੇ ਤਾਂ ਦੋਵਾਂ ਚੋਂ ਕੋਈ ਵੀ ਨਹੀਂ ਛੱਡਣ ਦਿਆ।
ਚਲੋ ਭੂਆ ਜੀ, ਤੁਸੀਂ ਆਏ ਜੇ, ਮੈਂ ਤੁਹਾਡੀ ਵੀ ਇੱਜ਼ਤ ਕਰਦਾ ਵਾਂ। ਉਸ ਘਰ 'ਚ ਵੀ ਸਿਆਣੇ ਸਿਰਫ ਮਨਮੀਤ ਦੇ ਪਾਪਾ ਹੀ ਆ। ਮੈਂ ਤਾਂ ਚਾਹੁੰਦਾ ਮੈਂ ਉਹਨਾਂ ਨਾਲ ਫੋਨ ਤੇ ਗੱਲ ਕਰਾਂ, ਪਰ ਚਲੋ ਤੁਹਾਡੀ ਗੱਲ ਹੋ ਗਈ ਆ, ਤੁਸੀਂ ਉਸ ਕਰਕੇ ਆਏ ਜੇ ਨਾ। ਮੈਂ ਮੰਨ ਚਲੇ ਤੇ ਜਾਊਂਗਾ ਤੁਹਾਡੇ ਕਹਿਣ ਤੇ, ਪਰ ਮੈਂ ਜਾਊਂਗਾ ਤਾਂ ਜੇ ਲੱਕੀ ਮੇਰੇ ਕੋਲ ਮਾਫੀ ਮੰਗੂਗਾ, ਕਿਉਂਕਿ ਉਹਨੂੰ ਵੀ ਅਹਿਸਾਸ ਹੋਵੇ ਗਲਤੀ ਕਿੱਦਾਂ ਕਰੀਦੀ ਆ, ਕਿਉਂਕਿ ਉਹਨੂੰ ਪਤਾ ਨਹੀਂ ਸੀ ਰਿਸ਼ਤੇ ਵਿੱਚ ਅਸੀਂ ਉਹਦੇ ਕੀ ਲੱਗਦੇ ਆ। ਉਹਨੂੰ ਪਤਾ ਨਹੀਂ ਕਿਸੇ ਆਪਣੇ ਤੋਂ ਵੱਡੇ ਨਾਲ ਗੱਲ ਕਿੱਦਾਂ ਕਰਨੀ ਆ ਜਾਂ ਕਿਸੇ ਗੱਲ ਨੂੰ ਨਿਬੇੜਨ ਵਾਸਤੇ ਕਿੰਨੀ ਕੁ ਗੱਲ ਕਰਨੀ ਆ। ਉਹਨੇ ਪਾਰਕ 'ਚ ਬੁਲਾ ਕੇ ਬਦਸਲੂਕੀ ਕੀਤੀ, ਮੈਨੂੰ ਗਲੋਂ ਵੀ ਫੜਿਆ ਤੇ ਪੁੱਠਾ ਸਿੱਧਾ ਵੀ ਉਹ ਮੇਰੇ ਨਾਲ ਬੜਾ ਬੋਲਿਆ।
ਚਲੋ ਰਿੰਕੂ, ਮੈਂ ਸਾਰੀਆਂ ਗੱਲਾਂ ਮੰਨਦੀ ਹਾਂ, ਪਰ ਮੈਂ ਇਹ ਕਹਿੰਦੀ ਵੀ ਹੁਣ ਛੱਡੋ ਸਾਰੀਆਂ ਗੱਲਾਂ ਤੇ ਤੁਸੀਂ ਇੱਕ ਵਾਰੀ ਆਓ ਤੇ ਮੈਂ ਜਿੱਥੋਂ ਤੱਕ ਹੋ ਸਕਦਾ ਨਾ ਪੂਰੀ ਕੋਸ਼ਿਸ਼ ਕਰਾਂਗੀ ਵੀ ਮੈਂ ਲੱਕੀ ਕੋਲੋਂ ਮਾਫੀ ਮੰਗਾਵਾਂ। ਤੇ ਜੇ ਉਹ ਨਹੀਂ ਮੰਨੇਗਾ ਤੇ ਫਿਰ ਮੈਂ ਆਪਣੇ ਵੀਰੇ ਨਾਲ ਗੱਲ ਕਰਾਂਗੀ, ਉਹ ਆਪੇ ਲੱਕੀ ਨੂੰ ਸਮਝਾਉਣਗੇ ਤੇ ਉਹ ਮਾਫੀ ਮੰਗੇਗਾ। ਵੀ ਭੈਣਾਂ ਦੇ ਘਰ ਵਸਾਉਣ ਪਿੱਛੇ ਨਾ ਬੜਾ ਕੁਛ ਕਰਨਾ ਪੈਂਦਾ ਭਰਾਵਾਂ ਨੂੰ। ਕੋਈ ਗੱਲ ਨਹੀਂ, ਮੈਂ ਤੇ ਹੁਣ ਇਹੀ ਚਾਹੁੰਦੀ ਆ ਵੀ ਕੁੜੀ ਆਪਣੇ ਘਰ ਆ ਜਾਵੇ ਤੇ ਮੈਂ ਵੀ ਚਲੋ ਜਾਵਾਂ। ਅੱਜ ਉਹਨਾਂ ਤੇ ਦੁੱਖ ਦੀ ਘੜੀ ਆ ਤੇ ਮੈਂ ਇੱਦਾਂ ਛੱਡ ਕੇ ਚਲ ਜਾਵਾਂ ਨਾ, ਉਹ ਵੀ ਨਹੀਂ ਮੈਨੂੰ ਚੰਗਾ ਲੱਗਦਾ। ਫਿਰ ਗੱਲਾਂ ਕਰਨਗੇ ਵੀ ਅੱਜ ਛੱਡ ਕੇ ਚਲੀ ਗਈ ਆ। ਤੇ ਇਸ ਕਰਕੇ ਮੈਨੂੰ ਵੀ ਬੜੇ ਫੋਨ ਆਉਣ ਡੇ ਮੇਰੇ ਬੱਚਿਆਂ ਦੇ ਵੀ ਘਰ ਆਓ ਮੰਮੀ, ਤੇ ਮੈਂ ਤੇ ਤਾਂ ਬੈਠੀ ਹੋਈ ਹਾਂ। ਤੇ ਤੁਸੀਂ ਮੈਂ ਕਹਿੰਦੀ ਆਓ, ਹੁਣ ਮੇਰੇ ਆਈ ਦਾ ਮਾਣ ਰੱਖਣਾ ਵਾ ਤੇ ਘਰ ਜ਼ਰੂਰ ਆਓ, ਬਹਿ ਕੇ ਗੱਲ ਕਰੀਏ ਸਾਰੀ ਤੇ ਕੁੜੀ ਆਪਣੇ ਘਰ ਆਵੇ।
ਚਲੋ ਭੂਆ ਜੀ ਕਹਿੰਦੇ ਮੈਂ ਘਰ ਤਾਂ ਆ ਜਾਊਂਗਾ, ਪਰ ਇੱਕ ਮੇਰੀ ਸ਼ਰਤ ਹੈ ਕਿ ਲੱਕੀ ਨੂੰ ਮਾਫੀ ਮੰਗਣੀ ਪੈਣੀ ਹੈ।
ਮੈਂ ਤੁਹਾਨੂੰ ਕਿਹਾ ਤੇ ਹੈਗਾ ਵਾ ਨਾ।
ਜੇ ਲੱਕੀ ਮਾਫੀ ਮੰਗ ਲੂ, ਨਾਲੇ ਮਨਮੀਤ ਵੀ ਰੋਜ਼ ਰੋਜ਼ ਰੁੱਸ ਕੇ ਜਾਣ ਵਾਲਾ ਕੰਮ ਨਹੀਂ, ਕਿੰਨਾ ਕੁ ਚਿਰ ਰਹਿੰਦੀ ਆ? ਤੀਜੇ ਦਿਨ ਤੋਂ ਰੁੱਸ ਕੇ ਉਹ ਪੇਕੇ ਚਲ ਜਾਂਦੀ ਆ। ਉਹ ਮਾਤਾ ਬਜ਼ੁਰਗ ਆ, ਮਾਤਾ ਨੇ ਹੁਣ ਆਪ ਥੋੜੀ ਕੰਮ ਕਰਨਾ ਵਾ, ਇਹ ਤਾਂ ਮਨਮੀਤ ਨੇ ਹੀ ਉਹਨੂੰ ਸਾਂਭਣਾ ਨਾ। ਉਹ ਨਿੱਕੀ ਜੀ ਗੱਲ ਤੋਂ ਰੁੱਸ ਕੇ ਚੱਲ ਜਾਂਦੀ ਆ, ਇੰਨੀ ਵੱਡੀ ਗੱਲ ਬਣਾ ਲੈਂਦੀ ਆ। ਸਾਰਾ ਕੁਝ ਮੰਨ ਲਾਂਗੇ, ਲੱਕੀ ਮਾਫੀ ਮੰਗੇ ਤੇ ਨਾਲੇ ਮਨਮੀਤ ਤੋਂ ਅੱਗੇ ਤੋਂ ਰੁੱਸ ਕੇ ਨਾ ਜਾਵੇ ਨਿੱਕੀ ਨਿੱਕੀ ਗੱਲ ਤੋਂ। ਜਿਹੜੀ ਵੀ ਪ੍ਰੋਬਲਮ ਹੈ ਉਹ ਦੱਸ ਦੇਵੇ, ਅਸੀਂ ਬੈਠੇ ਹਾਂ, ਸਾਨੂੰ ਦੱਸ ਦੇਵੇ, ਅਸੀਂ ਉਹ ਪ੍ਰੋਬਲਮ ਨੂੰ ਸੋਲਵ ਕਰਾਂਗੇ। ਜਿੱਥੇ ਵੀ ਜਿਹਦੀ ਗਲਤੀ ਬਣਦੀ ਹੋਈ ਅਸੀਂ ਉਹਨੂੰ ਅਹਿਸਾਸ ਕਰਾ ਦਿਆ ਕਰਾਂਗੇ, ਗੱਲ ਨੂੰ ਸਮਝਾ ਦਿਆ ਕਰਾਂਗੇ, ਪਰ ਨਿੱਕੀ ਨਿੱਕੀ ਗੱਲ ਤੋਂ ਰੁੱਸ ਕੇ ਨਾ ਆਪਣੇ ਪੇਕੇ ਜਾਵੇ। ਆਹ ਕਿੰਨੀ ਛੋਟੀ ਜਿਹੀ ਗੱਲ ਤੋਂ ਰੁੱਸ ਕੇ ਗਈ ਆ ਤੇ ਕਿੰਨੀ ਕੁ ਲੰਮੀ ਗੱਲ ਚੱਲ ਗਈ ਆ, ਕਿੱਥੋਂ ਤੱਕ ਅਸੀਂ ਹੋ ਆਏ, ਕੀ ਕਿੰਨੀਆਂ ਗੱਲਾਂ ਸੁਣਨੀਆਂ ਪਈਆਂ ਵਾ।
ਇਹ ਤੇ ਸਾਰੀਆਂ ਗੱਲਾਂ ਚਲੋ ਮੈਂ ਮੰਨਦੀ ਆ, ਮੈਂ ਵੀ ਉਹਨੂੰ ਸਮਝਾਉਂਦੀ ਆ, ਪਰ ਪਤਾ ਨਹੀਂ ਕੀ ਗੱਲ ਆ, ਕਿਉਂ ਨਹੀਂ ਸਮਝ।
ਭੂਆ ਜੀ, ਮਨਮੀਤ ਦੇ ਰੁੱਸ ਕੇ ਜਾਣ ਨਾਲ ਸਾਡੇ ਘਰ ਦਾ ਬੜਾ ਨੁਕਸਾਨ ਹੁੰਦਾ ਵਾ। ਇਹ ਤਾਂ ਟੈਨਸ਼ਨ 'ਚ ਹੀ ਰਹਿੰਦੀ ਆ, ਇਹ ਤੇ ਚਲੀ ਜਾਂਦੀ ਆ, ਪੱਕੀਆਂ ਟੰਡੀਆਂ ਬਣਾ ਕੇ ਰੋਟੀਆਂ ਤੋਂ ਬੱਚਿਆਂ ਲਈ ਛੱਡ ਕੇ ਚੱਲ ਜਾਂਦੀ, ਬੱਚਿਆਂ ਨੂੰ ਤਿਆਰ ਕਰਕੇ ਵੀ ਮੈਂ ਭੇਜਦਾ ਵਾਂ, ਸਾਰਾ ਕੁਝ ਕਰਕੇ ਮੈਂ ਭੇਜਦਾ ਵਾਂ। ਇਹ ਤੇ ਚੰਗਾ ਮੇਰਾ ਪ੍ਰਾਪਰਟੀ ਡੀਲਰ ਦਾ ਕੰਮ ਆ, ਜੇ ਕਿਤੇ ਮੇਰੀ ਸਰਕਾਰੀ ਜੌਬ ਹੁੰਦੀ ਜਾਂ ਕੁਛ ਹੁੰਦਾ ਤੇ ਕੌਣ ਮੇਰੇ ਬੱਚਿਆਂ ਨੂੰ ਸਾਂਭਦਾ? ਇਹ ਮਨਮੀਤ ਨੂੰ ਸਮਝਾਓ ਥੋੜਾ ਜਿਹਾ, ਅੱਗੇ ਤੇ ਇਹੋ ਜਿਹੀ ਗਲਤੀ ਨਾ ਕਰੇ, ਅਸੀਂ ਆਪ ਬੜੇ ਪਰੇਸ਼ਾਨ ਹੁੰਦੇ ਆ ਇਹਦੀਆਂ ਗਲਤੀਆਂ ਕਰਕੇ।
ਚਲੋ ਛੱਡੋ ਰਿੰਕਪਾਲ ਸਾਰੀਆਂ ਗੱਲਾਂ, ਭੂਆ ਜੀ ਆਏ ਨੇ, ਹੁਣ ਉਹਨਾਂ ਦੀ ਗੱਲ ਦਾ ਮਾਣ ਰੱਖਣਾ ਹੀ ਪੈਣਾ ਆ। ਕੋਈ ਨਹੀਂ, ਉਹ ਜਾਣਗੇ ਆਪੇ ਮਨਮੀਤ ਨੂੰ ਸਮਝਾਉਣਗੇ, ਅੱਗੇ ਤੋਂ ਨਹੀਂ ਵਾਰ-ਵਾਰ ਰੁੱਸ ਕੇ ਪੇਕੇ ਜਾਂਦੀ। ਦੇਖੋ ਭੂਆ ਜੀ ਆਏ ਨੇ, ਇਹਨਾਂ ਦੀ ਭਤੀਜੀ ਦਾ ਘਰ ਵੀ ਵਸਣਾ ਆ ਤੇ ਇੱਧਰ ਮੇਰੇ ਵੀ ਭਰਾ ਦਾ ਘਰ ਵਸ ਜੂਗਾ। ਨਹੀਂ ਤਾਂ ਜੇ ਇਦਾਂ ਹੀ ਆਪਾਂ ਜਿੱਦ ਤੇ ਅੜਦੇ ਤੇ ਫਿਰ ਕੰਮ ਖਰਾਬ ਹੁੰਦਾ ਹੈ, ਸਹੀ ਗੱਲ ਨਹੀਂ।
ਇਹ ਮੈਨੂੰ ਵੀ ਪਤਾ ਵਾ, ਇਹ ਰਿਸ਼ਤੇ ਛੱਡਣ ਵਾਲੇ ਨਹੀਂ ਹੈਗੇ, ਇਹ ਰਿਸ਼ਤੇ ਨਿਭਾਉਣ ਵਾਲੇ ਆ। ਪਰ ਜਿਹੜੀ ਉਹ ਲੱਕੀ ਨੇ ਗੱਲ ਕੀਤੀ ਆ ਨਾ, ਦੇਖੋ ਭੂਆ ਜੀ, ਮਾਫੀ ਮੰਗਾਉਣ ਨਾਲ ਕੋਈ ਵੱਡਾ ਨਹੀਂ ਹੋ ਜਾਂਦਾ। ਜਿਹੜੀ ਗਲਤੀ ਆ ਨਾ ਉਹਨੇ ਕੀਤੀ, ਉਹ ਗਲਤੀ ਦਾ ਵੀ ਉਹਨੂੰ ਅਹਿਸਾਸ ਕਰਾਉਣਾ ਵਾ। ਜਿਹੜਾ ਸਾਨੂੰ ਉਦੋਂ ਫੀਲ ਹੋਇਆ ਨਾ, ਜਿੰਨਾ ਮੈਂ ਘਰੇ ਗਿਆ ਵਾਂ ਤੇ ਮੈਂ ਜਿੰਨਾ ਟੈਨਸ਼ਨ 'ਚ ਗਿਆ ਜਾਂ ਜਿੰਨੀ ਮੈਨੂੰ ਬੇਇੱਜ਼ਤੀ ਮਹਿਸੂਸ ਹੋਈ ਆ, ਮੈਂ ਚਾਹੁੰਦਾ ਥੋੜੀ ਬੇਇੱਜ਼ਤੀ ਉਹਨੂੰ ਵੀ ਮਹਿਸੂਸ ਹੋਵੇ, ਯਾਨੀ ਕਿ ਅੱਗੇ ਤੋਂ ਸਮਝ ਜਾਵੇ ਉਹ ਮੇਰੇ ਨਾਲ ਨਹੀਂ, ਉਹ ਕਿਸੇ ਨਾਲ ਵੀ ਇਦਾਂ ਬਦਸਲੂਕੀ ਨਾ ਕਰੇ ਜਾਂ ਕਿਸੇ ਨੂੰ ਵੀ ਉਹ ਮਾੜਾ ਨਾ ਕਵੇ। ਮੈਂ ਇਹ ਚਾਹੁੰਦਾ ਦੋਵਾਂ ਨੂੰ ਇਹ ਰਿਸ਼ਤੇ ਸਮਝ ਕੇ ਰਿਸ਼ਤੇ ਜੁੜ ਜਾਣ, ਅੱਗੇ ਤੋਂ ਇਹ ਨੌਬਤ ਨਾ ਆਵੇ।
ਹੂੰ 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 ਠੀਕ ਹੈ, ਕੋਈ ਨਹੀਂ, ਮੈਂ ਵੀ ਸਮਝਦੀ ਇਸ ਗੱਲ ਨੂੰ।
ਬਾਕੀ ਕੋਈ ਮਾਫੀ ਮੰਗਾਉਣ ਨਾਲ ਕੋਈ ਵੱਡਾ ਨਹੀਂ ਹੋ ਜਾਂਦਾ, ਜਾਂ ਮੈਂ ਜਿੱਦ 'ਚ ਮਾਫੀ ਨਹੀਂ ਮੰਗਾਉਣ ਦਿਆਂ, ਉਹਦੀ ਗਲਤੀ ਆ, ਉਹਨੂੰ ਅਹਿਸਾਸ ਦਿਵਾਉਣ ਵਾਸਤੇ ਕਿ ਉਹ ਮੈਨੂੰ ਮਾਫੀ ਮੰਗੇ। ਮੈਂ ਕਿ ਮੈਂ ਵੱਡਾ ਨਹੀਂ ਹੋਣਾ ਕੋਈ ਮਾਫੀ ਮੰਗਾ ਕੇ, ਲੇਕਿਨ ਇਸ ਅਹਿਸਾਸ ਕਰਾਉਣ ਵਾਸਤੇ ਹੈਗਾ ਵਾ ਕਿ ਉਹ ਗੱਲ ਨੂੰ ਸਮਝ ਜਾਵੇ, ਅੱਗੇ ਤੋਂ ਇਹ ਕੰਮ ਕਿਸੇ ਨਾਲ ਵੀ ਨਾ ਕਰੇ। ਚੱਲ ਅੰਜੂ ਬਾਈ, ਚਾਹ ਬਣਾ ਕੇ ਲਿਆ, ਭੂਆ ਜੀ ਹੁਣੀ ਆਏ ਆ।
ਚਲੋ ਠੀਕ ਹੈ, ਬੈਠੋ ਭੂਆ ਜੀ।
ਹਾਂ ਅੰਜੂ, ਚੱਲ ਬਣਾ ਲਾ ਜਲਦੀ, ਫਿਰ ਮੈਂ ਵੀ ਜਾਣਾ ਵਾ।
ਨਾਲੇ ਭੂਆ ਜੀ ਤੁਹਾਨੂੰ ਦੱਸਦੇ ਆ, ਮੈਂ ਥੋੜਾ ਜਿਹਾ ਬਿਜ਼ੀ ਆ, ਮੈਂ ਕੱਲ ਫ੍ਰੀ ਹੋਣਾ ਕਿ ਪਰਸੋਂ ਫ੍ਰੀ ਹੋਣਾ, ਫਿਰ ਮੈਂ ਤੁਹਾਨੂੰ ਦੱਸਦਾ ਵਾਂ, ਫਿਰ ਉਦੋਂ ਦਾ ਆਪਾਂ ਟਾਈਮ ਰੱਖ ਲਾਂਗੇ।
ਹਾਂ ਹਾਂ, ਕੋਈ ਗੱਲ ਨਹੀਂ, ਵੇਖ ਲਿਓ, ਕਰ ਲਿਓ ਸਲਾਹ।
ਠੀਕ ਹੈ
ਰਿੰਕੂ, ਮੇਰੀ ਗੱਲ ਸੁਣ, 2 ਦਿਨ ਹੋ ਗਏ ਆ ਨਿਰਮਲ ਨੂੰ ਫੋਨ ਕਰਨ ਦੇ, ਫੋਨ ਕਿਉਂ ਨਹੀਂ ਚੁੱਕਦਾ ਉਹ?
ਭੂਆ ਜੀ, ਉਹ ਕਿੱਦਾਂ ਫੋਨ ਚੁੱਕੂਗਾ? ਮੈਂ ਉਹਨੂੰ ਮਨਾ ਕੀਤਾ ਵਾ।
ਅੱਛਾ।
ਮੈਨੂੰ ਥੋੜੀ ਗੁੱਸੇ ਕਰ ਲੂਗਾ, ਆਖਰ ਭਾਈ ਆ ਉਹਦਾ ਮੈਂ, ਰਿਸ਼ਤੇ 'ਚ ਉਹਨੂੰ ਪਤਾ ਵਾ ਕੌਣ ਵੱਡਾ ਵਾ।
ਪਰ ਰਿੰਕੂ ਫੋਨ ਚੁੱਕੇ, ਗੱਲ ਤੇ ਕਰੇ ਫੋਨ ਤੇ ਸਾਡੇ ਨਾਲ ਕੋਈ।
ਉਹ ਹਜੇ ਉਹ ਕਿਉਂ ਕਰੇ? ਜਿਹਨੇ ਗੱਲ ਕਰਨੀ ਮੇਰੇ ਨਾਲ ਕਰੇ, ਮੇਰੇ ਕੋ ਆਵੇ, ਮੈਂ ਗੱਲ ਕਰੂੰਗਾ। ਮੈਂ ਬੈਠਾ ਨਾ, ਮੇਰੇ ਨਾਲ ਗੱਲ ਕਰੇ। ਅਰੇ ਆਈ ਨਹੀਂ ਚਾਹ ਬਣਾ ਕੇ, ਬਣਾਈ ਨਹੀਂ ਅੰਜੂ ਚਾਹ?
ਆ ਗਈ ਬਸ।
ਲੈ ਮਨਾ, ਜਿਹੜੇ ਕੰਮ ਗਈ ਸੀ ਉਹ ਤੇ ਹੋਇਆ ਨਹੀਂ, ਨਾ ਸਹੇਲੀ ਮਿਲੀ। ਚਲ ਅਚਾਰ ਤੇ ਆ ਗਿਆ। ਕੀ ਗੱਲ ਮੰਮੀ, ਬਾਂਹ ਕੁੱਟੀ ਜਾਂਦੇ ਜੇ?
ਬਾਂਹ ਮੇਰੀ ਬੜੀ ਦਰਦ ਹੋਣ ਡਈ ਆ ਮਨਮੀਤ, ਤੂੰ ਮੈਨੂੰ ਸਵੇਰੇ ਸਵੇਰੇ ਬਾਜ਼ਾਰ ਲੈ ਗਈ ਤੇ ਮੈਨੂੰ ਲੱਗਦਾ ਹਵਾ ਲੱਗ ਗਈ ਉਹ ਮੇਰੀ ਬਾਂਹ ਨੂੰ।
ਤੇ ਤੁਹਾਡੇ ਤੋਂ ਇਲਾਵਾ ਮੈਂ ਕਿਹਦੇ ਨਾਲ ਜਾਣਾ ਸੀ? ਇੱਥੇ ਕਿਸੇ ਦੇ ਮੂੰਹ ਸਿੱਧੇ ਹੋਣ ਤੇ ਮੇਰੇ ਨਾਲ ਜਾਣ।
ਪੁੱਤ ਜਰਾ ਥੋੜਾ ਜਿਹਾ ਟਾਈਮ, ਜਰਾ ਧੁੱਪ ਧੱਪ ਨਿਕਲ ਲੈਣ ਦਿੰਦੀ, ਤੈਨੂੰ ਵੀ ਸਵੇਰੇ ਸਵੇਰੇ ਹੀ ਪੈ ਗਈ ਵੀ ਮੈਂ ਬਾਜ਼ਾਰ ਜਾਵਾਂ। ਹੁਣ ਮੁਸੀਬਤ ਨੂੰ ਤੇ ਮੈਂ ਫੜੀ ਪਈ ਨਾ।
ਫੇਰ ਤੇ ਮੈਂ ਬਾਜ਼ਾਰ ਲੈ ਕੇ ਜਾਣਾ ਸੀ, ਤੁਹਾਨੂੰ ਪਤਾ ਮੇਰਾ ਮੇਕਅਪ ਦਾ ਸਮਾਨ ਮੁੱਕਿਆ ਵਾ ਤੇ ਵੀਰ ਦੀ ਦੁਕਾਨ ਤੇ ਤੇ ਮੈਂ ਜਾਣਾ ਨਹੀਂ, ਮੈਨੂੰ ਐਤਕੀ ਮੁੱਲ ਨਾ ਕਿਤੋਂ ਲਿਆਉਣਾ ਪਵੇ। ਉਹਦੀ ਦੁਕਾਨ ਤੋਂ ਲਿਆ ਕੇ ਮੈਂ ਉਹਦੇ ਕੋਲ ਗੱਲਾਂ ਥੋੜੀ ਸੁਣਨੀਆਂ ਵਾ।
ਕਿਤੇ ਨਹੀਂ ਤੈਨੂੰ ਗੱਲਾਂ ਕਰਦਾ ਮਨਮੀਤ।
ਉਹ ਨਹੀਂ ਕਰਦਾ ਵਾ, ਘੱਟ ਵੀ ਕਿੱਧਰੋਂ ਕਰਦਾ ਮੰਮੀ।
ਤੇ ਗੱਲ ਸੁਣ, ਤੂੰ ਇੰਨਾ ਟਾਈਮ ਲਾ ਆਈ ਉੱਥੇ।
ਟਾਈਮ ਕਾਹਦਾ ਲਾਈ ਆ, ਉਹ ਘਰ ਹੀ ਨਹੀਂ ਮਿਲੀ ਸਹੇਲੀ ਮੇਰੀ ਤੇ ਫਿਰ ਉਹਦੀ ਭਾਬੀ ਕੋਲੋਂ ਮੈਂ ਬਹਿ ਖਲੋ ਕੇ ਆ ਗਈ ਤੇ ਆ ਵੇਖੋ ਉਹਦੇ ਮੰਮੀ ਨਿੰਬੂ ਦਾ ਅਚਾਰ ਪਾਇਆ ਸੀਗਾ।
ਅੱਛਾ।
ਤੇ ਮੈਂ ਲੈ ਆਈ।
ਪੁੱਤ ਸ਼ਦੈਣੇ, ਕਿਸੇ ਦੇ ਘਰੋਂ ਅਚਾਰ ਨਹੀਂ ਲਈਦਾ ਹੁੰਦਾ।
ਓਹੋ, ਉਹ ਤਾਂ ਪਤਾ ਨਹੀਂ ਲਈਦਾ, ਪਰ ਮੈਂ 200 ਰੁਪਈਆ ਦੇ ਕੇ ਆਈ ਉਹਨੂੰ।
ਫਟੇ ਮੂੰਹ ਤੇਰਾ, ਆ 200 ਰੁਪਈਆ ਦਾ ਦੇ ਆਈ ਆ?
ਹਾਏ,
ਹੈਂ?
ਉਹ ਵੇਖੋ ਤੇ ਸਹੀ, ਹੁਣ ਮੇਰੇ ਕੋਲ ਟੁੱਟੇ ਨਹੀਂ ਹੈਗੇ ਤੇ ਮੈਂ ਕੀ ਕਰਦੀ ਵੇਖੋ।
ਮਨਮੀਤ, 100 ਰੁਪਏ ਕਿਲੋ ਤੇ ਬਾਜ਼ਾਰ ਮਿਲ ਜਾਂਦਾ ਅਚਾਰ, ਤੇ ਮੈਨੂੰ ਲੱਗਦਾ ਤੂੰ ਸਾਰਾ ਮਸਾਲਿਆਂ ਦਾ ਉਹਨੂੰ ਦੇ ਆਈ ਪਏ, 200 ਰੁਪਈਆ ਉਹਨੂੰ ਫੜਾ ਆਈ ਜਾ ਕੇ।
ਯਾਰ ਮੰਮੀ, ਮੈਨੂੰ ਥੋੜੀ ਪਤਾ ਸੀ ਵੀ ਦੇਨੇ ਦਾ ਮਿਲਦਾ ਵਾ। ਮੈਨੂੰ ਸਵਾਦ ਲੱਗਿਆ, ਸਮੈਲ ਬੜੀ ਵਧੀਆ ਆਈ ਤੇ ਮੈਂ ਫਿਰ ਲੈ ਲਿਆ ਤੇ ਮੇਰੇ ਕੋਲ ਹੈ ਹੀ 200 ਰੁਪਈਆ ਸੀ ਤੇ ਫਿਰ ਮੈਂ ਆਂਟੀ ਨੂੰ ਕਿਹਾ, ਸਗੋਂ ਆਂਟੀ ਮੈਨੂੰ ਮਨਾ ਕਰਦੇ ਵੀ ਨਹੀਂ, ਤੇ ਮੈਂ ਕਿਹਾ ਨਹੀਂ ਆਂਟੀ।
ਨਹੀਂ ਪੁੱਤ, ਇਹ ਤੇ ਤੂੰ ਵਧੀਆ ਕੀਤਾ ਵੀ ਚੱਲ ਪੈਸੇ ਦੇ ਆਈ ਆ, ਕਿਉਂਕਿ ਏਦਾਂ ਖਟਾਸ ਪੈਦਾ ਹੁੰਦੀ ਰਿਸ਼ਤਿਆਂ ਦੇ ਵਿੱਚ ਵੀ ਤੇ ਪਰ ਇੰਨੇ ਪੈਸੇ ਥੋੜਾ ਦੇਈਦੇ ਆ ਜਿੰਨੇ ਤੂੰ ਦੇ ਆਈ ਆ।
ਹੁਣ ਮੈਨੂੰ ਕੀ ਪਤਾ ਸੀ, ਮੈਂ ਲੈ ਦੇ ਆਈ ਆ।
ਮਨਮੀਤ, ਹੁਣ ਕੀ ਸੋਚਿਆ ਬੇਟਾ ਤੂੰ ਹੁਣ? ਹਾਂ ਵੇਖ, ਤੈਨੂੰ ਪਤਾ ਬਈ ਲੱਕੀ ਤੇ ਤੂੰ ਤਾਂ ਆਪਸ 'ਚ ਤੇ ਤੁਸੀਂ ਦੋਨੋਂ ਭੈਣ ਭਰਾ ਲੜ ਪਏ ਹੋ, ਤੇ ਸਾਰੇ ਫੈਸਲੇ ਤੇ ਪੁੱਤ ਉਹਨੇ ਲੈਣੇ ਆ ਨਾ। ਮੈਂ ਇਕੱਲੀ ਥੋੜਾ ਕਰਕੇ ਬਹਿ ਜਾਊਂਗੀ ਆਪਣੇ ਆਪ ਕੋਈ ਕੰਮ। ਇਹ ਤੇ ਹੁਣ ਉਹੀ ਕਰੂਗਾ, ਦੱਸੂਗਾ, ਤੇ ਉਹਦੇ ਨਾਲ ਤੂੰ ਲੜ ਪਈ ਨਾ, ਤੂੰ ਕਹਿੰਦੀ ਮੈਂ ਉਹਦੀ ਦੁਕਾਨ ਤੇ ਜਾਣਾ। ਪੁੱਤਰ, ਭੈਣ ਭਰਾਵਾਂ ਦੀਆਂ ਲੜਾਈਆਂ 100 ਵਾਰੀ ਹੁੰਦੀਆਂ ਵਾ ਹੈਂ, ਤੇ ਇਹ ਥੋੜਾ ਵਾ ਵੀ ਇੱਕ ਦੂਜੇ ਨਾਲ ਇਦਾਂ ਹੀ ਮੂੰਹ ਮੋੜ ਕੇ ਬਹਿ ਜਾਓ।
ਉਹ ਨਹੀਂ ਗੱਲ ਮੰਮੀ, ਵੀਰ ਨਾਲ ਲੜਨਾ ਥੋੜੀ ਸੀਗਾ, ਉਹ ਤਾਂ ਮੈਨੂੰ ਨਿਰਮਲ ਦੀ ਟੈਨਸ਼ਨ ਸੀ। 2 ਦਿਨ ਹੋ ਗਏ ਮੈਨੂੰ ਫੋਨ ਨਹੀਂ ਕੀਤਾ ਉਹਨਾਂ ਨੇ ਤੇ ਨਾ ਮੈਨੂੰ ਕੋਈ ਪੈਸਾ ਹੀ ਪਾਇਆ। ਮੈਂ ਫੋਨ ਕਰਦੀ ਪਈ ਤੇ ਨਾ ਮੇਰਾ ਫੋਨ ਚੁੱਕਦੇ ਪਏ ਨੇ।
ਹੁਣ ਤੁਸੀਂ ਦੱਸੋ ਮੈਂ ਕੀ ਕਰਾਂ? ਜੇ ਤੁਸੀਂ ਕਹਿੰਦੇ ਕੋਈ ਨਹੀਂ ਮੈਂ ਚੱਲ ਜਾਂਦੀ ਆ।
ਨਹੀਂ ਪੁੱਤ, ਬਾਕੀ ਰਹੀ ਫੋਨ ਦੀ ਗੱਲ, ਫੋਨ ਤੇ ਮੈਂ ਵੀ 2 ਦਿਨ ਹੋ ਗਏ ਉਹਨੂੰ ਕਰਨ ਡਈ ਆ, ਉਹ ਮੇਰਾ ਫੋਨ ਵੀ ਨਹੀਂ ਚੁੱਕਣ ਡਿਆ ਹੈਗਾ। ਤੇ ਬਾਕੀ ਇਦਾਂ ਨਹੀਂ ਜਾਣਾ ਹੈਗਾ। ਹੁਣ ਅੰਜੂ ਨਾਲ ਗੱਲ ਹੋਈ ਹੈ, ਉਹ ਉਹਨੂੰ ਲੈ ਕੇ ਆਏਗੀ ਰਿੰਕਪਾਲ ਨੂੰ ਤੇ ਫੇਰ ਹੀ ਕੋਈ ਗੱਲ ਹੋਏਗੀ ਨਾ। ਇਦਾਂ ਮੈਂ ਤੈਨੂੰ ਕਿੱਦਾਂ ਭੇਜ ਦੇਵਾਂ, ਤੂੰ ਆਪੇ ਕਿੱਦਾਂ ਚੱਲ ਜਾਏਂਗੀ?
ਮੈਂ ਕਿਹਾ ਨਹੀਂ, ਫਿਰ ਤੁਸੀਂ ਮੇਰੀ ਟੈਨਸ਼ਨ ਲੈ ਕੇ ਤੁਸੀਂ ਆਪ ਵੀ ਫਿਰ ਬਿਮਾਰ ਹੋਵੋਗੇ। ਮੈਂ ਇਸ ਕਰਕੇ ਕਿਹਾ ਵੀ ਕੋਈ ਗੱਲ ਨਹੀਂ।
ਮਨਮੀਤ, ਟੈਨਸ਼ਨ ਤੇ ਮੇਰੀ ਸਹੀ ਹੈ ਬੇਟਾ, ਟੈਨਸ਼ਨ ਮੇਰੀ ਗਲਤ ਨਹੀਂ ਹੈਗੀ। ਹੁੰਦੀ ਹੈ ਟੈਨਸ਼ਨ ਵੀ, ਮੈਨੂੰ ਵੀ ਇਹ ਹੈਗਾ ਵੀ ਚੱਲ ਤੂੰ ਆਪਣੇ ਘਰ ਜਾਵੇਂ, ਐਵੇਂ ਮਾੜੀ ਜੀ ਗੱਲ ਤੋਂ ਘਰ ਖਰਾਬ ਹੋ ਜਾਂਦੇ ਆ ਬੇਟਾ। ਤੇ ਇਸੇ ਕਰਕੇ ਹੀ ਮੈਨੂੰ ਇਹ ਆ ਵੀ ਚੱਲ ਜੇ ਉਹ ਆ ਜਾਣ ਤੇ ਆ ਕੇ ਤੇ ਚਲੋ ਜਿਹੜੀ ਵੀ ਗੱਲ ਕਰਨੀ ਆ ਬਹਿ ਕੇ ਗੱਲ ਕਰਕੇ ਤੇ ਲੈ ਜਾਣ।
ਮੈਨੂੰ ਤੇ ਲੱਗਦਾ ਜਾਂ ਉਹਦੀ ਮਾਂ ਨੇ ਤੇ ਜਾਂ ਉਹਦੀ ਭੈਣ ਨੇ ਭੜਕਾਤਾ ਮੇਰੇ ਵੱਲੋਂ।
ਨਹੀਂ ਨਹੀਂ ਮਨਮੀਤ, ਭੜਕਾਇਆ ਨਹੀਂ ਆ। ਜੇ ਉਹਨਾਂ ਨੇ ਭੜਕਾਣਾ ਹੁੰਦਾ ਤੇ ਉਹ ਇੱਥੇ ਆ ਕੇ ਇਦਾਂ ਕਿਉਂ ਕਹਿੰਦੀਆਂ ਵੀ ਸਾਡੇ ਨਾਲ ਹੀ ਭੇਜ ਦਿਓ? ਇਹ ਮੈਨੂੰ ਲੱਗਦਾ ਵੀ ਰਿੰਕਪਾਲ ਦੀ ਆਪਣੀ ਜਿੱਦ ਆ ਵੀ ਮੈਂ ਨਹੀਂ ਜਾਣਾ।
ਨਾਲੇ ਮੰਮੀ ਤੁਹਾਨੂੰ ਨਹੀਂ ਪਤਾ ਮੇਰੇ ਨਨਾਣ ਵੀ ਇਹਦੀ ਕਿੰਨੀ ਕੁ ਆਕੜ ਆ। ਠੀਕ ਆ, ਨਾਲੇ ਪਤਾ ਕੀ ਗੱਲ ਆ, ਨਿਰਮਲ ਦੀ ਇਹ ਭੈੜੀ ਆਦਤ ਆ ਕਿ ਜੋ ਵੀ ਗੱਲ ਆ ਨਾ ਉਹਨੇ ਆਪਣੇ ਭਣਵਈਏ ਨਾਲ ਗੱਲ ਕਰਨੀ ਆ, ਤੇ ਜੋ ਉਹਦੇ ਭਣਵਈਏ ਨੇ ਕਹਿ ਤਾ ਨਾ ਉਹਨੇ ਉਹ ਗੱਲ ਤੇ ਅਮਲ ਕਰਨਾ, ਉਹਨੇ ਮੇਰੀ ਗੱਲ ਨਹੀਂ ਸੁਣਨਾ ਮੁੜ ਕੇ।
ਤੇ ਮਨਮੀਤ, ਇਹਦਾ ਮਤਲਬ ਫਿਰ ਇਹ ਘਰ ਹੀ ਖਰਾਬ ਕਰਨ ਡਿਆ ਵਾ ਨਾ।
ਉਹ ਮੈਂ ਤੇ ਉਸ ਵੇਲੇ ਨੂੰ ਪਛਤਾਉਂਦੀ ਆ ਵੀ ਨਾ ਮੇਰੇ ਭਰਾ ਨੂੰ ਫੋਨ ਕਰਦਾ ਤੇ ਨਾ ਇਹ ਮੇਰਾ ਵੀਰ ਉੱਥੇ ਜਾਂਦਾ ਤੇ ਨਾ ਇੱਥੋਂ ਤੱਕ ਇਹ ਗੱਲਾਂ ਪਹੁੰਚਦੀਆਂ।
ਤੇ ਪਰ ਮਨਮੀਤ ਵੇਖ ਮੇਰੀ ਗੱਲ ਸੁਣ, ਗਿਆ ਤੇ ਉਹ ਉਹਦੇ ਕਹਿਣ ਤੇ ਹੀ ਨਾ ਬੁਲਾਇਆ ਹੀ ਤੇ ਫੇਰ ਹੀ ਗਿਆ ਸੀ ਨਾ, ਤੇ ਉੱਥੇ ਇਹ ਥੋੜਾ ਪਤਾ ਸੀ ਵੀ ਇਹ ਸਭ ਕੁਝ ਹੋ ਜਾਣਾ ਵਾ।
ਉਹ ਗੱਲ ਹੋ ਗਈ ਨਾ ਵੀ ਉਹ ਉੱਥੇ ਹੱਥੋਂ ਪਾਈ ਵਾਲਾ ਨਾ ਕੰਮ ਹੁੰਦਾ ਤੇ ਕੋਈ ਗੱਲ ਹੋਣੀ ਨਹੀਂ ਸੀ। ਹੁਣ ਮੈਂ ਵੀ ਆਪਣੇ ਘਰ ਬੈਠੀ ਹੋਣਾ ਸੀ। ਉਹ ਤੇ ਹੈਗਾ ਪੂਰੀ ਜਿੱਦ ਦਾ ਅੜੀ ਨਨਾਣਵਈਆ ਮੇਰਾ, ਉਹਨੂੰ ਇਹ ਚਾਹੀਦਾ ਵਾ ਕਿ ਲੱਕੀ ਮਾਫੀ ਮੰਗੇ, ਮੈਨੂੰ ਇਹ ਆ ਕਿ ਮੇਰੇ ਵੀਰ ਦੀ ਵੀ ਇੱਜ਼ਤ ਦਾ ਸਵਾਲ ਆ।
ਮਨਮੀਤ, ਤੈਨੂੰ ਪਤਾ ਤੇ ਹੈਗਾ ਲੱਕੀ ਦੇ ਸੁਭਾਅ ਦਾ, ਅੜਬ ਸੁਭਾਅ ਹੀ ਉਹਦਾ। ਤੇ ਜੇ ਤੂੰ ਕਵੇਂ ਨਾ ਵੀ ਮਾਫੀ ਮੰਗੇ ਤੇ ਉਹਨੇ ਨਹੀਂ ਉਹ ਮੰਗਣੀ ਮਾਫੀ, ਮੈਨੂੰ ਪਤਾ ਵਾ ਨਾ, ਪੁੱਤ ਤੇ ਮੇਰਾ ਹੀ ਆ ਨਾ।
ਫਿਰ ਮੰਮੀ ਮੈਂ ਤੇ ਹੁਣ ਆਪਣਾ ਘਰ ਵਸਾਉਣਾ ਕਿ ਨਹੀਂ, ਜਾਂ ਮੈਂ ਮਾਫੀ ਮੰਗ ਲੈਣੀ ਆਪਣੇ ਨਨਾਣਵਈਏ ਕੋਲੋਂ?
ਨਹੀਂ ਤੇ ਜਦੋਂ ਉਹਨੂੰ ਅਸੀਂ ਇੰਨੀ ਗੱਲ ਕਹਿ ਵੀ ਦਿੱਤੀ, ਮੈਂ ਕਹਿ ਕੇ ਤੋਰਿਆ ਅੰਜੂ ਨੂੰ, ਮੈਂ ਕਿਹਾ ਮਾਫੀਆਂ ਮੂਫੀਆਂ ਵਾਲੀ ਗੱਲ ਛੱਡੋ, ਇਹ ਕੋਈ ਦੂਰ ਦੀ ਰਿਸ਼ਤੇਦਾਰੀ ਨਹੀਂ ਹੈਗੀ, ਨੇੜ ਦੀ ਰਿਸ਼ਤੇਦਾਰੀ, ਕਈ ਵਾਰੀ ਮੇਲ ਮਿਲਾਪ ਹੋਣੇ ਆ, ਤੇ ਤੂੰ ਉਹਨੂੰ ਲੈ ਆ ਲੱਕੀ, ਤੇ ਉਹ ਬਹਿ ਕੇ ਆਹਮਣੇ ਸਾਹਮਣੇ ਜੋ ਵੀ ਆਪਣੇ ਦਿਲ ਦੀਆਂ ਗੱਲਾਂ ਹੈਗੀਆਂ ਨਾ ਉਹ ਕਰ ਲੈਣਗੇ, ਕਲੀਅਰ ਹੋ ਜਾਣਗੇ, ਤੇ ਫਿਰ ਲੋੜ ਨਹੀਂ ਹੈਗੀ ਮਾਫੀਆਂ ਮੂਫੀਆਂ ਦੀ ਹੈਗੀ।
ਮੰਮੀ ਤੁਸੀਂ ਤੇ ਉਹਨੂੰ ਇੰਨੀ ਗੱਲ ਕਹਿਤੀ, ਪਤਾ ਕੀ ਆ, ਤੁਹਾਨੂੰ ਮੇਰੇ ਨਨਾਣਵਈਏ ਦੇ ਸੁਭਾਅ ਦਾ ਨਹੀਂ ਪਤਾ, ਕਿਉਂ ਮੈਂ ਹੁਣ ਉਸ ਘਰ 'ਚ ਰਹਿੰਦੀ ਹਾਂ ਨਾ, ਮੈਨੂੰ ਪਤਾ ਸੀ ਵੀ ਉਹ ਕਿਵੇਂ ਦੇ ਸੁਭਾਅ ਦਾ ਹੈਗਾ ਸੀ, ਕਿੰਨਾ ਆਕੜ ਖੋਰਾ ਸੀਗਾ। ਮੈਨੂੰ ਨਹੀਂ ਲੱਗਦਾ ਕਿ ਉਹ ਆਪਣੀ ਕਿਸੇ ਗੱਲੋਂ ਵੀ ਆਪਣਾ ਮਨ ਨੀਵਾਂ ਕਰੇਗਾ ਜਾਂ ਆਪਣੀ ਸੋਚ ਨੀਵੀਂ ਕਰੇਗਾ ਕਿ ਮੈਂ ਹਾਂ ਵੀ ਚੱਲ ਜਾਵਾਂ। ਉਹ ਬਹੁਤ ਜਿੱਦੀ ਆ।
ਮੰਮੀ, ਕੀ ਸੋਚਣ ਦੇ ਜੇ?
ਮਨਮੀਤ, ਸੋਚਾਂ ਨਾ ਤੇ ਕੀ ਕਰਾਂ? ਮੈਨੂੰ ਨਾ ਤੇਰਾ ਘਰ ਖਰਾਬ ਹੁੰਦਾ ਨਜ਼ਰ ਆਉਣ ਡਿਆ ਈ। ਪੁੱਤਰ, ਮੈਂ ਕਿਹਦੇ ਨਾਲ ਗੱਲ ਕਰਾਂ? ਪਾਪਾ ਤੇਰੇ ਬਾਹਰ ਹੈਗੇ ਆ ਤੇ ਮੈਂ ਆਪਣੇ ਜਿਹੜੀ ਦਿਲ ਦੀ ਗੱਲ ਕਰਾਂ ਤੇ ਕਰਾਂ ਕਿਹਦੇ ਨਾਲ? ਤੇ ਵੇਖ, ਤੇਰੇ ਸਾਹਮਣੇ 2 ਦਿਨ ਹੋ ਗਏ ਈ ਉਹਨਾਂ ਨੂੰ ਗਿਆ ਨੂੰ, ਅੰਜੂ ਨੂੰ ਤੇ ਉਹਦੀ ਮੰਮੀ ਨੂੰ, ਤੇ ਨਾ ਹੀ ਉਹ ਮੁੜ ਕੇ ਕੋਈ ਵੜਿਆ ਹੀ, ਨਾ ਕਿਸੇ ਦਾ ਫੋਨ ਆਇਆ ਹੀ। ਵੀ ਚਲੋ ਫੋਨ ਕਰਨ ਤਾਂ ਵੀ ਕਿਸੇ ਗੱਲ ਦਾ ਪਤਾ ਲੱਗਦਾ। ਤੇ ਇਹ ਫਿਰ ਟੈਨਸ਼ਨ ਤੇ ਮੇਰੀ ਸੱਚੀ ਆ ਨਾ।
ਚਲੋ ਮੰਮੀ, ਮੈਂ ਵੀ ਕੀ ਕਰ ਸਕਦੀ ਆ, ਹੈਂ? ਜੋ ਮੇਰੇ ਕਰਮਾਂ 'ਚ ਹੋਊਗਾ ਉਹ ਮੈਨੂੰ ਮਿਲ ਜੂਗਾ।
ਪੁੱਤਰ, ਇਹ ਕਰਮਾਂ ਤੇ ਨਹੀਂ ਆ, ਹੁਣ ਆਪ ਹੀ ਅਸੀਂ ਕੋਈ ਹੀਲਾ ਵਸੀਲਾ ਕਰਾਂਗੇ, ਕੁਛ ਕਰਾਂਗੇ ਤੇ ਤਾਂ ਹੀ ਗੱਲ ਬਣਨੀ ਆ। ਮੈਂ ਤੇ ਇਹੋ ਹੀ ਗੱਲ ਕਰਨੀ ਹੁਣ ਲੱਕੀ ਨਾਲ, ਲੱਕੀ ਆਉਂਦਾ ਵਾ ਨਾ ਤੇ ਮੈਂ ਬਹਿ ਕੇ ਉਹਦੇ ਨਾਲ ਸਲਾਹ ਕਰਨੀ ਆ। ਨਾ ਤੂੰ ਮਾਫੀ ਮੰਗ ਤੇ ਨਾ ਉਹ ਮਾਫੀ ਮੰਗੇ, ਤੇ ਬਹੁਤੀ ਗੱਲ ਆ ਤੇ ਮੈਂ ਹੀ ਇਹਨਾਂ ਕੋਲ ਮਾਫੀ ਮੰਗ ਲੈਨੀ ਤੇ ਧੀ ਨੂੰ ਆਪਣੇ ਘਰ ਤੋਰਦੀ।
ਨਹੀਂ ਨਹੀਂ, ਮੈਂ ਤੇ ਤੁਹਾਨੂੰ ਕਿਹਾ ਮੈਂ ਮਾਫੀ ਮੰਗ ਲੈਣੀ ਆ, ਜੇ ਮੇਰੇ ਕਰਕੇ ਹੀ ਹੋਇਆ ਸਾਰਾ ਕੁਛ। ਸਾਰਾ ਸਿਆਪਾ ਹੀ 2000 ਦਾ, ਫਿਰ ਉਹ ਮੁੜ ਘੁੜ ਕੇ ਉਹ ਗੱਲਾਂ ਸ਼ੁਰੂ ਹੋ ਜਾਂਦੀਆਂ। ਨਾ ਮੈਂ ਆਪਣਾ ਫੋਨ ਕੱਢਦੀ ਤੇ ਨਾ ਇੱਥੋਂ ਤੱਕ ਇਹ ਗੱਲਾਂ ਪਹੁੰਚਦੀਆਂ।
ਮਨਮੀਤ, ਇਲਜ਼ਾਮ ਵੀ ਤਾਂ ਝੂਠਾ ਹੀ ਆ ਨਾ, ਇਹ ਗੱਲ ਰਿੰਕਪਾਲ ਨੂੰ ਨਹੀਂ ਨਜ਼ਰ ਆਉਂਦੀ ਪਈ ਹੈਗੀ।
ਮੰਮੀ, ਇਹ ਤੇ ਆਪਾਂ ਨੂੰ ਪਤਾ ਨਾ ਝੂਠਾ, ਉਹਦੇ ਨਜ਼ਰਾਂ 'ਚ ਤੇ ਉਹਨੇ ਆਪਣੀ ਜਨਾਨੀ ਦੀ ਸੁਣਨੀ ਨਾ ਵੀ ਜੋ ਉਹਨੇ ਕਹਿਤਾ।
ਉਹੀ ਗੱਲ ਨਾ, ਪੈਸੇ ਵੀ ਦਿੱਤੇ ਵੀ ਚੱਲ ਗੱਲ ਖਤਮ ਹੋਵੇ, ਤੇ ਤਾਂ ਵੀ ਨਹੀਂ ਇਹ ਗੱਲ ਖਤਮ ਹੋਈ, ਉਹ ਉੱਥੇ ਦੀ ਉੱਥੇ ਹੀ ਆ ਗੱਲ।
ਚਲੋ ਹੁਣ ਐਵੇਂ ਟੈਨਸ਼ਨ ਨਾ ਲਈ ਜਾਓ, ਠੀਕ ਆ?
ਮਨਮੀਤ।
ਹਾਂਜੀ।
ਬਾਊ, ਮੇਰੀ ਬਾਂਹ ਇੰਨੀ ਦਰਦ ਹੋਣ ਡਈ ਆ ਤੇ ਜਰਾ ਘੁੱਟ ਹੀ ਦੇ ਹਾਂ।
ਮੰਮੀ, ਮੇਰੀ ਆਪਦੀ ਕਮਰ ਬੜੀ ਦਰਦ ਕਰਨ ਦੀ ਆ। ਮੈਂ ਗੋਲੀ ਲੱਗੀ ਖਾਣ, ਤੁਹਾਨੂੰ ਵੀ ਦੇ ਦਾਂ? ਤੁਸੀਂ ਖਾ ਲਓ ਤੇ ਫਿਰ ਰੈਸਟ ਕਰ ਲਓ।
ਗੋਲੀ ਤੇ ਮੈਨੂੰ ਸੀਮਾ ਨੇ ਦੇਤੀ ਸੀ, ਮੈਂ ਖਾ ਲਈ ਗੋਲੀ ਤੇ ਖਾ ਲਈ, ਪਰ ਮੈਨੂੰ ਫਰਕ ਨਹੀਂ ਪਿਆ।
ਕੋਈ ਨਹੀਂ, ਤੁਸੀਂ ਰੈਸਟ ਕਰ ਲਓ। ਤੁਹਾਡੀ ਬਾਂਹ ਦਰਦ ਕਰਨ ਦੀ, ਮੇਰਾ ਲੱਕ ਦਰਦ ਕਰਨ ਦੀ, ਤੇ ਮੈਂ ਕਿਹਨੂੰ ਕਹਿਣਾ ਕਿ ਮੇਰਾ ਘੁੱਟ ਦੋ। ਮੈਂ ਤੁਹਾਨੂੰ ਕੰਬਲ ਲਿਆ ਕੇ ਦੇਣੀ ਆ ਤੇ ਰੈਸਟ ਕਰ ਲਓ। ਕੀ ਕਰਨ ਨੀ?
ਸਾਫ ਸਫਾਈਆਂ, ਕੰਮ ਕੀ ਸਵੇਰੇ ਸਵੇਰੇ ਸਾਫ ਸਫਾਈਆਂ ਕਰਨੀਆਂ। ਘੱਟਾ ਇੰਨਾ ਪੈ ਜਾਂਦਾ, ਨਾ ਕਰੋ ਸਫਾਈ ਤੇ ਫਿਰ ਸਾਰਾ ਦਿਨ ਗੰਦੀ ਰਹਿੰਦੀ। ਇਹ ਕੀ ਲੈ ਆਈ ਆ?
ਆ ਫੜ ਕੰਬਲ ਤੇ ਮੰਮੀ ਦੀ ਬਾਂਹ ਪੀੜ ਕਰਨ ਦੀ ਆ, ਤੇ ਮੰਮੀ ਦੀ ਨਾਲੇ ਬਾਂਹ ਘੁੱਟ ਦੇ, ਨਾਲੇ ਮੰਮੀ ਨੂੰ ਕੰਬਲ ਦੇ ਦੇ।
ਆਹ ਕੀ ਦੀਦੀ ਲੈਂਦਾ ਜੇ?